ਬਲਜੀਤ ਸਿੰਘ ਦੀ ਘਰ ਵਾਲੀ, ਉਹਦੀ ਲੜਕੀ, ਬਲਜੀਤ ਸਿੰਘ ਆਪ, ਉਹਦਾ ਲੜਕਾ, ਤਿੰਨ ਚਾਰ ਕੁੜੀਆਂ ਦੇ ਘਰ ਕਿਰਾਏ ਤੇ ਬੈਠੀਆਂ ਨੇ। ਉਹਨਾਂ ਨੇ ਮੇਰੀ ਕੁੱਟਮਾਰ ਕੀਤੀ, ਮੇਰੇ ਨਾਲ ਤਬਾਹੀ ਕਰਕੇ ਮੇਰੀ ਵਰਦੀ ਪਾੜ ਕੇ ਮੇਰਾ ਰਿਵਾਲਵਰ ਡੱਬ ਚੋਂ ਡੱਬ ਚੋਂ ਰਿਵਾਲਵਰ ਡੱਬ ਚੋਂ ਰਿਵਾਲਵਰ ਮੇਰਾ ਕੱਢ ਕੇ ਲੈ ਗਏ ਪੋਚ ਸਣੇ।
ਕਿਆ ਲੈ ਗਏ ਮਾਲਕ ਹੋ ਗਏ?
ਨਾਲੇ ਮੇਰੀ ਗੱਡੀ ਦੀ ਚਾਬੀ ਘਰੇ ਆ ਕੇ ਖੋਹ ਕੇ ਲੈ ਗਏ। ਮੇਰੇ ਨਾਲ ਕੁੱਟ ਕੁੱਟ ਮਾਰ ਕੀਤੀ ਬਹੁਤ।
ਕੁੱਟਮਾਰ ਕਿਉਂ ਕਰੀ ਸਰ ਉਹਨਾਂ ਨੇ?
ਉਹ ਕੂੜਾ ਸੁੱਟਦੇ ਸੀ, ਮੈਂ ਨਾ ਵੇਖਿਆ ਸੀ, ਗੰਦ ਪਾਉਂਦੇ ਸੀ, ਉਹ ਕੂੜਾ ਸੁੱਟਦੇ ਸੀ। ਮੈਂ ਨਾ ਵੇਖਿਆ ਦੀ ਬਲਜੀਤ ਦੀ ਘਰ ਵਾਲੀ ਨੇ ਮੇਰੀ ਵਰਦੀ ਪਾੜੀ, ਉਹਦੀ ਕੁੜੀ ਨੇ ਮੇਰੇ ਜੁੰਡੇ ਪੱਟੇ, ਬਲਜੀਤ ਦੀ ਘਰ ਵਾਲੀ ਨੇ।
ਠੀਕ ਹੈ, ਜੇ ਸਰਕਾਰ ਤੋਂ ਕੀ ਕਹਿੰਦੇ ਤੁਸੀਂ?
ਮੈਂ ਕਾਰਵਾਈ ਕਰਾਉਣਾ ਚਾਹੁੰਦਾ।
ਸਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਸਤਨਾਮ ਸਿੰਘ ਹੈ ਜੀ।
ਸਰ ਜੀ, ਕਿੱਦਾਂ ਸੱਟਾਂ ਵੱਜੀਆਂ ਹੋਲਦਾਰ ਸਾਹਿਬ?
ਸਰ, ਮੇਰੀ ਦਸ ਕੁ ਮਿੰਟ ਪਹਿਲੇ ਇਹਨਾਂ ਨਾਲ ਗੱਲ ਹੋਈ ਸੀ। ਅਸੀਂ ਡਿਊਟੀ ਤੇ ਆ ਰਹੇ ਸੀ, ਇਹਨਾਂ ਦੇ ਕੋਈ ਨਜ਼ਦੀਕੀ ਸੀ, ਉਹਨਾਂ ਨਾਲ ਇਹਨਾਂ ਦਾ ਲੜਾਈ ਝਗੜਾ ਹੋਇਆ। ਚਲੋ ਮੈਨੂੰ ਮੁਨਸ਼ੀ ਨੇ ਫੋਨ ਕੀਤਾ, ਅਸੀਂ ਮੌਕੇ ਤੇ ਪਹੁੰਚੇ, ਫਿਰ ਇਹਨੂੰ ਆ ਕੇ ਹਸਪੀਟਲ ਐਡਮਿਟ ਕਰਾਇਆ।
ਇਹਦਾ ਰਿਵਾਲਵਰ ਵਗੈਰਾ ਬਾਰੇ?
ਸਰ, ਰਿਵਾਲਵਰ ਇਹਨਾਂ ਦਾ ਖੋਹ ਲਿਆ ਸੀ ਉਹਨਾਂ ਨੇ। ਗੰਡਾ ਖੇੜੀ ਤੋਂ ਇੰਚਾਰਜ ਆਏ ਸਨ, ਜੋ ਡਿਊਟੀ ਅਫਸਰ ਸੀ, ਉਹਨਾਂ ਨੇ ਰਿਵਾਲਵਰ ਬਰਾਮਦ ਕਰ ਲਿਆ ਉਹਨਾਂ ਦਾ, ਉਹਨਾਂ ਦੇ ਕਬਜ਼ੇ 'ਚ।
ਕਿੰਨੇ ਬੰਦੇ ਨੇ ਕੁੱਟਮਾਰ ਕਰੀ ਇਹਨਾਂ ਦੀ?
ਇਹ ਸਰ ਜਾ ਕੇ ਇਹਨਾਂ ਤੋਂ ਪੁੱਛਣ ਤੋਂ ਬਾਅਦ ਪਤਾ ਲੱਗਿਆ, ਇੱਕ ਬਲਜੀਤ ਸਿੰਘ ਸੀ, ਇੱਕ ਉਹਨਾਂ ਦੀ ਮਿਸਿਸ ਸੀ, ਇੱਕ ਲੜਕੀ ਸੀ, ਇੱਕ ਉਹਨਾਂ ਦਾ ਬੇਟਾ ਆਉਣਾ ਸਰ।
ਸਾਰੇ ਉਹਦੇ ਤੇ ਕੱਪੜੇ, ਡੰਡਾ।
ਮੇਰਾ ਨਾਮ ਨਰਿੰਦਰ ਕੌਰ।
ਕੀ ਝਗੜਾ, ਕਿੱਦਾਂ ਝਗੜਾ ਹੋਇਆ?
ਸਰ, ਅਸੀਂ ਨਾ ਰਾਤ ਅੰਮ੍ਰਿਤਸਰ ਤੋਂ ਆਏ ਹਾਂ। ਅਸੀਂ ਦੋ ਦਿਨ ਵਾਸਤੇ ਬਾਹਰ ਗਏ ਸੀ ਅੰਮ੍ਰਿਤਸਰ, ਰਾਤ ਆਏ ਹਾਂ। ਸਾਡੇ ਘਰ ਨਾ ਗੈਸਟ ਆਏ ਸੀ। ਮੈਂ ਨਾ ਸਾਡੇ ਘਰ ਨੀਚੇ ਜੋਤ ਜਗਦੀ ਹੈ, ਅਸੀਂ ਨੀਚੇ ਮੀਟ ਅੰਡਾ ਨਹੀਂ ਖਾਂਦੇ। ਮੇਰੇ ਘਰ ਵਾਲੇ ਨਾ ਉੱਪਰ ਸਫਾਈ ਕਰ ਰਹੇ ਸੀਗੇ। ਮੇਰਾ ਬੇਟਾ ਬਾਲ ਕਟਾਉਣ ਗਿਆ ਸੀ। ਇਹਨਾਂ ਡਿਊਟੀ ਤੇ ਜਾਣ ਲੱਗੇ ਸੀ, ਵਰਦੀ ਪਾ ਕੇ ਰਸਤੇ ਵਿੱਚ ਹਰ ਟਾਈਮ ਖੜਦਾ ਰਹਿੰਦਾ।
ਹੁਣ ਨਹੀਂ, ਹਰ ਵਾਰ ਚਾਂਸ ਹੋਇਆ। ਇਹ ਹਰ ਟਾਈਮ ਕਦੀ ਭੁੱਕੀ ਖਾ ਕੇ, ਕਦੀ ਦਾਰੂ ਪੀ ਕੇ ਸਾਨੂੰ ਜਾਂਦਿਆਂ ਨੂੰ ਸੈਰ ਕਰਦਿਆਂ ਨੂੰ ਟੌਂਟ ਕਰਦਾ। ਮੈਂ ਆਪਣੇ ਹਸਬੈਂਡ ਨੂੰ ਕਹਿੰਦੇ ਸੀ, ਉਹ ਕਹਿੰਦੇ ਸੀ ਕੋਈ ਨਹੀਂ, ਮੁਲਾਜ਼ਮ ਹੈ ਸਾਡਾ, ਆਪਾਂ ਇੱਕ ਪੜੋਸ ਵਿੱਚ ਰਹਿੰਦੇ ਹਾਂ, ਕੋਈ ਨਹੀਂ, ਭੈਣ ਭਾਈ ਹੈ, ਤੂੰ ਗੁੱਸਾ ਨਹੀਂ ਕਰਨਾ। ਮੈਂ ਇਹ ਇਹ ਹਰ ਟਾਈਮ ਇਹਦਾ ਆਹੀ ਕੰਮ ਸੀ। ਇੱਕ ਦਿਨ ਦੀ ਗੱਲ ਨਹੀਂ ਸਰ, ਫਿਰ ਹਮੇਸ਼ਾ ਇੱਦਾਂ ਹੀ ਕਰ।